ਪਹਿਲੀ ਗੱਲ ਇਹ ਆ ਵੀ ਜਿਸ ਪਾਰਟੀ ਨੂੰ ਲੋਕਾਂ ਨੇ ਚੁਣਿਆ ਸੀ, ਆਪਣੀ ਆਵਾਜ਼ ਬਣਾਈ ਸੀ ਵੀ ਸਾਡੇ ਲੋਕਾਂ ਦੇ, ਪਬਲਿਕ ਦੇ ਮੁੱਦੇ ਹੱਲ ਹੋਣਗੇ, ਇਹ ਮਸਲੇ ਜਿਹੜੇ ਅੱਜ ਮਜੀਠੀਆ ਸਾਹਿਬ ਤੇ ਪਰਚਾ ਜਿਹੜਾ ਦਿੱਤਾ, ਇਹ ਸਰਕਾਰ ਜੇ ਚਾਹੁੰਦੀ ਤੇ ਦੋ ਹਜ਼ਾਰ ਬਾਈ ਦੇ ਆਉਂਦਿਆਂ ਹੀ ਇਹ ਛਾਣਬੀਨ ਹੋਣੀ ਚਾਹੀਦੀ ਸੀ। ਜਿਹੜਾ ਅੱਜ ਪਰਚਾ ਹੈ, ਉਹ ਬਦਲਾਖੋਰੀ ਦੀ ਰਾਜਨੀਤੀ। ਕੋ ਜਿਹੜਾ ਬੰਦਾ ਤੇ ਵਿਜੀਲੈਂਸ ਤੋਂ ਡਰਦਾ ਬੀਜੇਪੀ 'ਚ ਚਲ ਜਾਂਦਾ ਸੀ, ਉਹਦੀ ਜਾਂਚ ਰੁਕ ਜਾਂਦੀ, ਤੇ ਜਿਹੜਾ ਕਾਂਗਰਸ 'ਚ ਰਹਿੰਦਾ ਸੀ ਉਹਦੇ ਤੇ ਪਰਚਾ ਵੀ ਹੁੰਦਾ ਆ। ਸਾਡੇ ਭਾਰਤ ਭੂਸ਼ਣ ਆਸ਼ੂ ਜੀ ਤੇ ਪਰਚੇ ਹੋਏ, ਸੋਨੀ ਸਾਹਿਬ ਤੇ ਹੋਏ, ਕਿੱਕੀ ਢਿੱਲੋਂ ਜੀ ਤੇ ਪਰਚੇ ਹੋਏ, ਕਿਉਂਕਿ ਉਹਨਾਂ ਨੇ ਇਹਨਾਂ ਦੀ ਜਿਹੜੀ ਈਨ ਨਹੀਂ ਮੰਨੀ। ਪਰਮਾਰ ਸਾਹਿਬ ਦਾ ਪੁਰਾਣਾ ਰਿਕਾਰਡ ਜਿਹੜਾ ਉਹ ਬਹੁਤ ਵਧੀਆ ਸੀ, ਪਰ ਕੀ ਉਹਨਾਂ ਨੂੰ ਜਦੋਂ ਏਡੀਜੀਪੀ ਉਹਨਾਂ ਨੂੰ ਲਾਇਆ ਗਿਆ ਵਿਜੀਲੈਂਸ ਤੇ, ਹਫ਼ਤੇ ਦੇ ਬਾਅਦ ਹੀ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ। ਕਾਰਨ ਇਹੋ ਹੀ ਕਿ ਉਹ ਮਜੀਠੀਆ ਸਾਹਿਬ ਤੇ ਪਰਚਾ ਨਹੀਂ ਦੇਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News. ਅੱਜ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਸੀਨੀਅਰ ਆਗੂ ਕਾਂਗਰਸ ਪਾਰਟੀ ਦੇ ਸਾਡੇ ਵੀਰ ਦੋਦੇ ਸਾਹਿਬ, ਜਿਨ੍ਹਾਂ ਨੇ ਤਰਨਤਾਰਨ ਸ਼ਹਿਰ ਦੇ ਵਿੱਚ ਉਸ ਸਮੇਂ ਅਕਾਲੀ ਪਾਰਟੀ ਦਾ ਵਿਰੋਧ ਕੀਤਾ ਜਿਸ ਸਮੇਂ ਅਕਾਲੀ ਪਾਰਟੀ ਪੂਰੇ ਜੋਰਾਂ ਸ਼ੋਰਾਂ ਦੇ ਵਿੱਚ ਸੱਤਾ ਵਿੱਚ ਸੀ, ਤੇ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਵਿੱਚ ਵਿਰੋਧ ਦੇ ਵਿੱਚ ਇਲੈਕਸ਼ਨ ਲੜੀ। ਕਾਫੀ ਇਹਨਾਂ ਨੂੰ ਧੱਕੇਸ਼ਾਹੀ ਵੀ ਸਹਿਣੀ ਪਈ, ਇਹਨਾਂ ਤੇ ਕਾਫੀ ਉਹਨਾਂ ਨੇ ਜ਼ੋਰ ਵੀ ਪਾਇਆ, ਲੇਕਿਨ ਇਹਨਾਂ ਕਾਂਗਰਸ ਪਾਰਟੀ ਨੂੰ ਨਹੀਂ ਛੱਡਿਆ। ਪਰ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਇਹ ਗੱਲਾਂ ਦਾ ਧਿਆਨ ਰੱਖਣਾ ਭੁੱਲ ਜਾਂਦੀ ਹੈ ਕਿ ਜੋ ਯੋਧੇ, ਜੋ ਕੌਮ ਦੇ, ਜੋ ਜਿਸ ਤਰ੍ਹਾਂ ਪਾਰਟੀ ਦੇ ਸੂਰਮੇ ਹੁੰਦੇ ਨੇ, ਉਹਨਾਂ ਨੂੰ ਪਿੱਛੇ ਕਰਕੇ ਤੇ ਨਵਿਆਂ ਨੂੰ ਮੌਕਾ ਦੇ ਦਿੰਦੀ ਹੈ। ਪਰ ਇਹ ਕੁਝ ਹੋਣਾ ਨਹੀਂ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਸਮੇਂ ਦੀਆਂ ਜੰਗਾਂ ਲੜੀਆਂ ਹੁੰਦੀਆਂ ਨੇ ਉਹਨਾਂ ਨੂੰ ਇਹ ਮੌਕੇ ਜ਼ਰੂਰ ਮਿਲਣੇ ਚਾਹੀਦੇ ਨੇ। ਤੇ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਆ ਸਾਡੇ ਦੋਦੇ ਸਾਹਿਬ ਨੂੰ। ਹਾਂਜੀ ਦੋਦੇ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਹੋਤਾ ਸਾਹਿਬ।
ਇਹ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ, ਧੰਨਵਾਦ।
ਇਹ ਦੋਦੇ ਸਾਹਿਬ, ਜਿਸ ਤਰ੍ਹਾਂ ਤੁਸੀਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਤਰਨਤਾਰਨ ਤੋਂ ਹੈ ਜੀ, ਤੇ ਜਿਸ ਤਰ੍ਹਾਂ ਇਸ ਵਕਤ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਵਾ ਬਿਕਰਮਜੀਤ ਸਿੰਘ ਜੀ ਮਜੀਠੀਆ ਦਾ, ਕੀ ਤੁਸੀਂ ਕਹਿਣਾ ਚਾਹੁੰਦੇ ਜੀ ਕਿ ਜੋ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੀ ਇਹ ਬਦਲਾਖੋਰੀ ਦਾ ਕਰਕੇ ਕਰ ਰਹੀ ਹੈ, ਕਿ ਜੇ ਸੱਚ ਆ ਕਿ ਜਿਹੜਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ?
ਦੇਖੋ ਜੀ, ਪਹਿਲੀ ਗੱਲ ਇਹ ਆ ਵੀ ਜਿਸ ਪਾਰਟੀ ਨੂੰ ਲੋਕਾਂ ਨੇ ਚੁਣਿਆ ਸੀ, ਆਪਣੀ ਆਵਾਜ਼ ਬਣਾਈ ਸੀ ਵੀ ਸਾਡੇ ਲੋਕਾਂ ਦੇ, ਪਬਲਿਕ ਦੇ ਮੁੱਦੇ ਹੱਲ ਹੋਣਗੇ, ਇਹ ਮਸਲੇ ਜਿਹੜੇ ਅੱਜ ਮਜੀਠੀਆ ਸਾਹਿਬ ਤੇ ਪਰਚਾ ਜਿਹੜਾ ਦਿੱਤਾ, ਇਹ ਸਰਕਾਰ ਜੇ ਚਾਹੁੰਦੀ ਤੇ ਦੋ ਹਜ਼ਾਰ ਬਾਈ ਦੇ ਆਉਂਦਿਆਂ ਹੀ ਇਹ ਛਾਣਬੀਨ ਹੋਣੀ ਚਾਹੀਦੀ ਸੀ। ਜਿਹੜਾ ਅੱਜ ਪਰਚਾ ਹੈ ਉਹ ਬਦਲਾਖੋਰੀ ਦੀ ਰਾਜਨੀਤੀ। ਜੇ ਇਹਨਾਂ ਕੰਮ ਕਰਨੇ ਸੀ, ਵੇਖੋ ਜਿਹੜਾ ਬੰਦਾ ਤੇ ਵਿਜੀਲੈਂਸ ਤੋਂ ਡਰਦਾ ਬੀਜੇਪੀ 'ਚ ਚਲ ਜਾਂਦਾ ਸੀ, ਉਹਦੀ ਜਾਂਚ ਰੁਕ ਜਾਂਦੀ ਹੈ। ਤੇ ਜਿਹੜਾ ਕਾਂਗਰਸ 'ਚ ਰਹਿੰਦਾ ਸੀ ਉਹਦੇ ਤੇ ਪਰਚਾ ਵੀ ਹੁੰਦਾ ਆ। ਸਾਡੇ ਭਾਰਤ ਭੂਸ਼ਣ ਆਸ਼ੂ ਜੀ ਤੇ ਪਰਚੇ ਹੋਏ, ਸੋਨੀ ਸਾਹਿਬ ਤੇ ਹੋਏ, ਕਿੱਕੀ ਢਿੱਲੋਂ ਜੀ ਤੇ ਪਰਚੇ ਹੋਏ, ਕਿਉਂਕਿ ਉਹਨਾਂ ਨੇ ਇਹਨਾਂ ਦੀ ਜਿਹੜੀ ਈਨ ਨਹੀਂ ਮੰਨੀ। ਜੇ ਮਜੀਠੀਆ ਸਾਹਿਬ ਬਚੇ ਰਹੇ ਆ ਕਿਉਂਕਿ ਉਹਨਾਂ ਉਹ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਰਿਹਾ ਆ, ਉਹਨਾਂ ਦੇ ਭਾਜਪਾ ਦਾ ਵੀ ਹੱਥ ਰਿਹਾ, ਕਿਉਂਕਿ ਭਾਜਪਾ ਦੇ ਜਿਹੜੀ ਆਮ ਆਦਮੀ ਉਹ ਇੱਕ ਬੀ ਟੀਮ ਇੱਕ ਦੂਜੇ ਦੀ, ਜੋ ਭਾਜਪਾ ਤੋਂ ਇਸ਼ਾਰਾ ਕਰਦੀ ਆ ਉਹ ਆਮ ਆਦਮੀ ਇੱਥੇ ਉਹ ਕੰਮ ਕਰਦੀ।
ਇਹ ਵੀ ਬਾਤ
ਤੇ ਜਿਹੜੇ ਮੁੱਦੇ ਆ ਤੁਹਾਨੂੰ ਪਤਾ ਵੀ ਡਰੱਗ ਦਾ, ਉਹਦੇ ਉੱਤੇ ਸੰਬੰਧੀ ਪਰਚਾ ਜਿਹੜਾ ਕਾਂਗਰਸ ਸਰਕਾਰ ਨੇ ਮਜੀਠੀਆ ਸਾਹਿਬ ਦੇ ਉੱਤੇ ਦਿੱਤਾ ਸੀ। ਸਾਹਿਬ ਕਿਉਂ ਲਾਉਂਦਾ ਵੀ ਕਿਉਂਕਿ ਸਾਡੇ ਮੰਤਰੀ ਰਹੇ ਨੇ, ਸੀਨੀਅਰ ਨੇ ਮੇਰੇ ਤੋਂ, ਪਰ ਜਿਹੜਾ ਬੰਦਾ ਨਜਾਇਜ਼ ਕੰਮ ਕਰੂਗਾ ਉਹਨੂੰ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ।
ਜਿਸ ਤਰ੍ਹਾਂ ਕਿ ਇਸ ਵਕਤ ਚੰਨੀ ਸਾਹਿਬ ਵੀ ਹੱਕ 'ਚ ਨੇ, ਖਹਿਰਾ ਸਾਹਿਬ ਵੀ ਹੱਕ 'ਚ ਆ ਗਏ ਨੇ, ਬੀਜੇਪੀ ਪਾਰਟੀ ਦੇ ਵੀ ਇੱਕ ਆਪਣੇ ਰਵਨੀਤ ਸਿੰਘ ਜੀ ਬਿੱਟੂ ਆ, ਉਹ ਵੀ ਹੱਕ 'ਚ ਬੋਲ ਰਹੇ। ਇਹ ਕਿਤੇ ਲੱਗ ਨਹੀਂ ਰਿਹਾ ਕਿ ਪਹਿਲਾਂ ਇਹੋ ਹੀ ਉਹਨਾਂ ਦੀ ਮੁਖਾਲਫਤ ਕਰਦੇ ਨੇ ਤੇ ਹੁਣ ਉਹ ਹੱਕ 'ਚ ਆਏ ਨੇ। ਕੀ ਕਾਰਨ ਹੈ ਕਿ ਕਾਂਗਰਸ ਪਾਰਟੀ ਨੇ ਪਹਿਲੋਂ ਇਹ ਮੁੱਦੇ ਚੁੱਕੇ ਸੀਗੇ, ਜਿਹੜੀ ਐਫ ਆਈ ਆਰ ਦਰਜ ਹੈ ਨਸ਼ੇ ਦੀ, ਉਹ ਵੀ ਕਾਂਗਰਸ ਪਾਰਟੀ ਦੇ ਸਮੇਂ ਤੇ ਹੀ ਹੋਈ ਸੀਗੀ, ਤੇ ਅੱਜ ਕਾਂਗਰਸ ਪਾਰਟੀ ਹੀ ਇਹਨਾਂ ਦੇ ਹੱਕ 'ਚ ਖੜੀ?
ਦੇਖੋ ਜੀ, ਜਦੋਂ ਕਾਂਗਰਸ ਪਾਰਟੀ ਨੇ ਐਫ ਆਈ ਆਰ ਦਰਜ ਕੀਤੀ ਉਹ ਤੋਂ ਬਾਅਦ ਉਹ ਜੇਲ੍ਹ ਵੀ ਕੱਟ ਆਏ, ਉਦੋਂ ਇਹਨਾਂ ਦੀ ਜਾਂਚ ਵੀ ਹੋਈ। ਜਦੋਂ ਉਦੋਂ ਜਾਂਚ ਹੋ ਗਈ ਉਦੋਂ ਐਫ ਆਈ ਆਰ ਦੁਬਾਰਾ ਇੱਕ ਦਰਜ ਹੋਣੀ ਚਾਹੀਦੀ ਸੀ, ਨਾ ਕਿ ਦੋ ਸਾਲ ਬਾਅਦ ਇਹ ਜਿਹੜੀ ਆ ਐਫ ਆਈ ਆਰ ਦਰਜ ਹੋਣੀ ਚਾਹੀਦੀ ਸੀ। ਇਹ ਹੋ ਸਕਦਾ ਹੋਰ ਵੀ ਕਈ ਜਿਹੜੇ ਬਿਆਨ ਮੁੱਖ ਮੰਤਰੀ ਸਾਹਿਬ ਦੇ ਆਏ ਨੇ ਵੀ ਉਹਨਾਂ ਹੋਰ ਲੀਡਰਾਂ ਦੇ ਉੱਤੇ ਵੀ ਟਾਰਗੇਟ ਹੋ ਸਕਦਾ। ਇਹ ਰਾਜਨੀਤੀ ਬਦਲਾਅ ਹੋ ਰਹੀ ਆ ਜਿਹੜੀ, ਨਾ ਕਿ ਕੋਈ ਇਹਦਾ ਆਮ ਪਬਲਿਕ ਨੂੰ ਮੁੱਦਿਆਂ ਤੋਂ ਭੜਕਾਉਣ ਦੀ ਗੱਲ ਆ। ਜਿਹੜੇ ਮੁੱਦੇ ਆ ਲੋਕਾਂ ਦੇ ਉਹਨਾਂ ਵੱਲੋਂ ਧਿਆਨ ਭੜਕਾਉਣ ਦਾ ਇਹ ਜਿਹੜਾ ਇੱਕ ਨਵਾਂ ਸ਼ਗੂਫਾ ਆ, ਕਿਉਂਕਿ ਇਹਨਾਂ ਦੇ ਤੇ ਆਪਣੇ ਹੀ ਘਰ 'ਚ ਕਲੇਸ਼ ਪਿਆ ਹੋਇਆ। ਇੱਕ ਧੜਾ ਆਮ ਆਦਮੀ ਦਾ ਇੱਧਰ ਹੈ, ਇੱਕ ਧੜਾ ਦਿੱਲੀ ਵਾਲੇ।
ਤੁਹਾਨੂੰ ਕਿਤੇ ਲੱਗਦਾ ਨਹੀਂ ਕਿ ਇੱਕ ਸਮੇਂ ਦੇ ਵਿੱਚ ਕੇਜਰੀਵਾਲ ਨੂੰ ਅੰਮ੍ਰਿਤਸਰ ਵਿੱਚ ਆਣ ਕੇ ਤੇ ਰਿਟਰਨ ਦੇ ਵਿੱਚ ਮਾਫੀ ਲਿਖ ਕੇ ਦੇਣੀ ਪਈ ਸੀਗੀ, ਕਿ ਉਸ ਦਾ ਬਦਲਾਖੋਰੀ ਤੇ ਨਹੀਂ?
ਇਹ ਕਹਿਣ ਦੀ ਕੋਈ ਗੱਲ ਹੈ ਜੀ, ਤੁਸੀਂ ਆਪ ਸਮਝਦਾਰ ਜੇ। ਸਿਆਸਤਦਾਨ ਦੱਸਦਾ ਨਹੀਂ ਹੁੰਦਾ ਜੋ ਕਰਦਾ ਹੁੰਦਾ, ਤੇ ਜੋ ਕਰਦਾ ਉਹ ਦੱਸਦਾ ਨਹੀਂ ਹੁੰਦਾ। ਇਸ ਕਰਕੇ ਸਭ ਆਪਾਂ ਨੂੰ ਪਤਾ, ਕਿਉਂਕਿ ਜਿਹੜੀ ਉਹਨਾਂ ਨੇ ਪਹਿਲਾਂ ਮਾਫੀ ਮੰਗੀ ਉਹਦਾ ਹੀ ਅੱਜ ਬਦਲਾ ਜਿਹੜਾ ਉਹ ਲਿਆ ਜਾ ਰਿਹਾ। ਤਿੰਨ ਜਿਹੜੇ ਆ ਐਸਪੀ ਬਦਲੇ, ਡੀਜੀਪੀ ਸਸਪੈਂਡ ਕਰਤਾ, ਜਿਹਦਾ ਕਿ ਪਰਮਾਰ ਸਾਹਿਬ ਦਾ ਪੁਰਾਣਾ ਰਿਕਾਰਡ ਜਿਹੜਾ ਉਹ ਬਹੁਤ ਵਧੀਆ ਸੀ। ਪਰ ਕੀ ਉਹਨਾਂ ਨੂੰ ਜਦੋਂ ਏਡੀਜੀਪੀ ਉਹਨਾਂ ਨੂੰ ਲਾਇਆ ਗਿਆ ਵਿਜੀਲੈਂਸ ਤੇ, ਹਫ਼ਤੇ ਦੇ ਬਾਅਦ ਹੀ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ।
ਕਾਰਨ ਇਹੋ ਹੀ ਕਿ ਉਹ ਮਜੀਠੀਆ ਸਾਹਿਬ ਦੇ ਪਰਚਾ ਨਹੀਂ ਦੇਣਾ ਚਾਹੁੰਦੇ ਤੇ ਹੋਰ ਵਿਜੀਲੈਂਸ ਵਾਲੇ ਲਾ ਕੇ ਬਦਲ ਕੇ ਉਹਨਾਂ ਨੇ ਇਹ ਕੰਮ ਕਰਾਇਆ ਤੇ ਗਾਂਹ ਹੋ ਸਕਦਾ ਹੋਰ ਵੀ ਕਈ ਲੀਡਰਾਂ ਦੇ ਹੋਵੇ।
ਕਿ ਇੱਥੇ ਇਹ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਈ ਤਰ੍ਹਾਂ ਦੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਤੋਂ ਉਹ ਪਿੱਛੇ ਹਟ ਰਹੀ ਆ, ਵਾਅਦੇ ਨਹੀਂ ਪੂਰੇ ਹੋ ਰਹੇ, ਜਿਸ ਕਰਕੇ ਇਹ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ?
ਇਹ ਤੇ ਨੈਚੁਰਲੀ ਗੱਲ ਹੈ ਜੀ, ਆਮ ਲੋਕਾਂ ਕੋਲ ਜਾ ਕੇ ਤੁਸੀਂ ਪੁੱਛੋ ਵੀ ਜਿਨ੍ਹਾਂ ਆਸਾਂ ਉਮੀਦਾਂ ਨਾਲ ਉਹਨਾਂ ਨੇ ਸਰਕਾਰ ਨੂੰ ਬਹੁਮਤ ਦਿੱਤਾ ਸੀ, ਬਾਨਵੇਂ ਐਮਐਲਏ ਬਣਾਏ, ਪਰ ਉਹਨਾਂ ਉਮੀਦਾਂ ਦੇ ਉੱਤੇ ਜਿਹੜੇ ਆਏ ਪਾਰਟੀ ਨਹੀਂ ਖਰੀ ਉਤਰੀ। ਇਹਨਾਂ ਦੇ ਆਪਣੇ ਹੀ ਜਿਹੜੇ ਵਰਕਰ ਨੇ ਉਹ ਮਾਯੂਸ ਨੇ, ਕਿਉਂਕਿ ਜੇ ਕੋਈ ਅਹੁਦਾ ਦੇਣਾ ਹੁੰਦਾ ਤੇ ਉਹ ਦਿੱਲੀਓਂ, ਜੇ ਕੋਈ ਰਾਜ ਸਭਾ 'ਚ ਭੇਜਣਾ ਹੁੰਦਾ ਤੇ ਉਹ ਦਿੱਲੀਓਂ, ਜੇ ਕੋਈ ਚੇਅਰਮੈਨ ਲਾਉਣਾ ਉਹ ਦਿੱਲੀਓਂ, ਤੇ ਪੰਜਾਬ ਵੋਟਾਂ ਦੇ ਪੰਜਾਬ ਦੇ ਲੋਕਾਂ ਨੇ ਪਾਈਆਂ ਤੇ ਅਹੁਦੇ ਜਿਹੜੇ ਉਹ ਦਿੱਲੀ ਵਾਲਿਆਂ ਨੂੰ ਮਿਲ ਰਹੇ ਆ। ਹੁਣ ਦੋ ਹਜ਼ਾਰ ਸਤਾਈ 'ਚ ਲੋਕਾਂ ਨੂੰ ਪਤਾ ਲੱਗੂਗਾ ਵੀ ਅਸੀਂ ਪੰਜਾਬ ਦੇ ਬੰਦਿਆਂ ਨੂੰ ਜਿਤਾਉਣਾ ਕਿ ਦਿੱਲੀ ਵਾਲਿਆਂ ਨੂੰ ਜਿਤਾਉਣਾ।
ਪਰ ਤੁਸੀਂ ਹੁਣੇ ਕਿਹਾ ਕਿ ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਜਿਹੜੀ ਆ ਕਿ ਇਹ ਵੀ ਟੀਮ ਆ, ਪਰ ਜੇਕਰ ਇਹ ਵੀ ਟੀਮ ਆ ਤਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਰਵਨੀਤ ਸਿੰਘ ਜੀ ਬਿੱਟੂ ਆਏ ਨੇ, ਉਹ ਵੀ ਤੇ ਬੀਜੇਪੀ ਪਾਰਟੀ ਦੇ ਨੇ।
ਦੇਖੋ, ਬਿੱਟੂ ਜੀ ਆਏ ਨੇ, ਬਿੱਟੂ ਮੈਂ ਤੇ ਕਹਿ ਰਿਹਾ ਵੀ ਇਧਰੋਂ ਫੜਾ ਲਿਆ ਤੇ ਇਧਰੋਂ ਛੁਡਾ ਲਿਆ।
ਅੱਛਾ, ਫਿਰ ਤੁਹਾਡੇ ਕਹਿਣ ਦਾ ਇਹ ਵਾ ਕਿ ਇਹ ਆਪਸ ਵਿੱਚ ਹੀ ਗੇਮ ਖੇਡ ਰਹੇ ਤੇ ਲੋਕਾਂ ਨੂੰ ਮੂਰਖ ਬਣਾ ਰਹੇ।
ਨੈਚੁਰਲੀ ਗੱਲ ਹੈ ਜੀ। ਜੇ ਮਜੀਠੀਆ ਸਾਹਿਬ ਤੇ ਪਰਚਾ ਅੱਜ ਦਿੱਤਾ, ਦੋ ਸਾਲ ਪਹਿਲੋਂ ਦਿੰਦੇ, ਆਉਂਦਿਆਂ ਦੇਣਾ ਚਾਹੀਦਾ ਹੈ। ਉਦੋਂ ਪਤਾ ਲੱਗਦਾ ਲੋਕਾਂ ਨੂੰ ਵੀ ਇਹਨਾਂ ਨੇ ਬਦਲਾਖੋਰੀ ਨਹੀਂ ਭਾਵਨਾ ਨਹੀਂ, ਇੱਕ ਸੱਚੀ ਰਾਜਨੀਤੀ ਕਰਨ ਵਾਸਤੇ ਆਏ ਨੇ। ਤਿੰਨ ਸਾਲ ਤੱਕ ਇਹ ਕੀ ਕਰਦੇ ਨੇ? ਹੁਣ ਤੇ ਇਹਨਾਂ ਦਾ ਜਿਹੜਾ ਆ ਉਹ ਬੇੜੀ ਡੁੱਬਣ ਵਾਲੀ ਹੋਈ ਆ। ਤੁਸੀਂ ਇਹ ਦੇਖੋ, ਅਕਾਲੀ ਦਲ ਨੇ ਵੀ ਇਹਨਾਂ ਨੂੰ ਪਿਛਲੀ ਇਲੈਕਸ਼ਨ 'ਚ ਸਹਾਇਤਾ ਕੀਤੀ ਆ ਜਿਤਾਉਣ 'ਚ, ਜਿਹੜੀਆਂ ਤਿੰਨ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ ਦੀਆਂ ਇਲੈਕਸ਼ਨ 'ਚ ਚੋਣਾਂ, ਇਹ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਨਹੀਂ ਖਿਲਾਰਿਆ।
ਫਿਰ ਇਸ ਤੋਂ ਇਹ ਨਹੀਂ ਲੱਗਦਾ ਕਿ ਜੇਕਰ ਅਕਾਲੀ ਪਾਰਟੀ ਇਹਨਾਂ ਦੇ ਸਮਰਥਨ ਦੇ ਵਿੱਚ ਹੈ, ਫਿਰ ਅਕਾਲੀ ਪਾਰਟੀ ਦੇ ਆਗੂਆਂ ਦੇ ਉੱਤੇ ਇਹੋ ਜਿਹੀ ਤਸ਼ੱਦਦ ਕਰਨੀ, ਇਹੋ ਜਿਹੀ ਐਫ ਆਈ ਆਰ ਦਰਜ ਕਰਨਾ ਕੀ ਸਹੀ ਹੈ?
ਪਾਰਟੀਆਂ ਹੱਕ 'ਚ ਹੁੰਦੀਆਂ, ਬੰਦੇ ਹੱਕ 'ਚ ਨਹੀਂ ਹੁੰਦੇ ਕਈ। ਪਾਰਟੀ ਹਾਈ ਕਮਾਂਡ ਦੇ ਜਿਹੜੇ ਫੈਸਲੇ ਉਹ ਦਿੱਲੀ ਹੋਣੇ ਆ, ਪੰਜਾਬ ਵਾਲਿਆਂ ਨੂੰ ਤੇ ਪਤਾ ਨਹੀਂ ਵਿਚਾਰਿਆਂ ਨੂੰ ਕੁਛ।
ਫਿਰ ਜਿਹੜੇ ਭਗਵੰਤ ਮਾਨ ਸਾਹਿਬ ਆ, ਪੰਜਾਬ ਦੇ ਮੁੱਖ ਮੰਤਰੀ ਨੇ, ਇਹ ਫਿਰ ਇੱਕ ਰਬੜ ਦੀ ਮੋਹਰ ਮੰਨਿਆ ਜਾਏਗਾ?
ਉਹ ਤੇ ਅਸੀਂ ਦੇਖ ਹੀ ਰਹੇ, ਜਦੋਂ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਮਿਲ ਰਹੀਆਂ, ਪੰਜਾਬ ਦੇ ਕਿਸੇ ਬੰਦੇ ਨੂੰ ਚੇਅਰਮੈਨੀ ਮਿਲੀ ਤੇ ਦੱਸੋ। ਤੇ ਇਹਦਾ ਮਤਲਬ ਦਿੱਲੀਓਂ ਹੀ ਚੱਲਣ ਦੀ ਸਰਕਾਰ, ਪੰਜਾਬ 'ਚੋਂ ਥੋੜੀ ਚੱਲਦੀ ਪਈ, ਚੰਡੀਗੜ੍ਹੋਂ ਥੋੜੀ ਚਲਾ ਸਰਕਾਰ ਚੱਲਦੀ ਪਈ। ਤੁਸੀਂ ਨਿਊਜ਼ ਪੜ੍ਹਦੇ ਜੇ, ਦੇਖੋ ਉਹਦੇ 'ਚ ਸਾਰੇ ਚੇਅਰਮੈਨ ਜਿਹੜੇ ਆ ਉਹ ਲਾਏ ਪੰਜਾਬ ਤੋਂ ਬਾਹਰ ਦੇ, ਤੇ ਜਿਹੜੇ ਰਾਜ ਸਭਾ 'ਚ ਭੇਜੇ ਆ ਉਹ ਵੀ ਤੁਸੀਂ ਜਾਣਦੇ ਜੇ। ਇੱਕ ਬੰਦੇ ਨੂੰ ਰਾਜ ਸਭਾ ਦਾ ਮੈਂਬਰ ਆ, ਵੇਖੋ ਚੰਗਾ ਭਲਾ, ਉਹਨੂੰ ਉਧਰੋਂ ਅਸਤੀਫਾ ਦਵਾ ਕੇ ਉਹਨਾਂ ਨੂੰ ਐਮਐਲਏ ਇਲੈਕਸ਼ਨ ਲੜਾਤੀ। ਕੀ ਗੱਲ ਉੱਥੇ ਕੋਈ ਆਮ ਆਦਮੀ ਦਾ ਵਰਕਰ ਜਾਂ ਲੀਡਰ ਨਹੀਂ ਹੈਗਾ ਲੁਧਿਆਣੇ 'ਚ?
ਪਰ ਉਹ ਕਹਿੰਦੇ ਨੇ, ਆਮ ਆਦਮੀ ਪਾਰਟੀ ਸਰਕਾਰ ਦਾ ਇਹ ਕਹਿਣਾ ਕਿ ਜੇਕਰ ਅਸੀਂ ਕਾਂਗਰਸ ਜਾਂ ਅਕਾਲੀ ਜਾਂ ਬੀਜੇਪੀ ਪਾਰਟੀ ਤੇ ਇਹ ਐਫ ਆਈ ਆਰ ਦਰਜ ਕਰਵਾਉਣ ਦੇ, ਤੇ ਅਸੀਂ ਆਪਣੀ ਵੀ ਪਾਰਟੀ ਦੇ ਐਮ ਐਲ ਏ ਤੇ ਐਫ ਆਈ ਆਰ ਦਰਜ ਕਰਾਈਆਂ ਜਿਹੜੀ ਕਿ ਰਿਸ਼ਵਤਖੋਰੀ ਦੇ।
ਵੇਖੋ ਜੀ, ਉਹ ਇਹ ਸੋਚ ਤੋਂ ਫਿਰ ਹੁਣ ਆਪਾਂ ਕੀ ਇਹਦੇ ਤੇ ਸਪਸ਼ਟੀਕਰਨ ਦਈਏ, ਦੱਸੋ?
ਤੇ ਇੱਥੇ ਤੇ ਬਣਦਾ ਨਾ, ਫਿਰ ਉਹ ਆਪਣੀ ਪਾਰਟੀ ਨੂੰ ਵੀ ਟਾਰਗੇਟ ਕਰ ਰਹੇ ਨੇ ਕਿ ਜਿੱਥੇ ਗਲਤ ਆ ਗਲਤ ਆ ਤੇ ਸਹੀ ਹੈ ਸਹੀ ਹੈ।
ਮੇਰੀ ਉਹ ਵੀ ਉਹ ਵੀ ਵੇਖੋ, ਜਦੋਂ ਜਿਮਨੀ ਚੋਣ ਆਉਂਦੀ ਉਦੋਂ ਹੀ ਕਿਉਂ ਹੁੰਦਾ? ਜਦੋਂ ਜਿਮਨੀ ਚੋਣ ਸੰਗਰੂਰ ਵਾਲੇ ਆਈ ਤੇ ਸਿੰਗਲੇ ਨੂੰ ਪਰਚਾ ਦੇਤਾ, ਹੁਣ ਲੁਧਿਆਣੇ ਦੀ ਜਿਮਨੀ ਚੋਣ ਆਈ ਤੇ ਰਮਨ ਨੂੰ ਦੇਤਾ, ਕੱਲ ਨੂੰ ਜਿਮਨੀ ਚੋਣ ਹੋਰ ਕੋਈ ਆ ਗਈ ਤੇ ਹੋਰ ਕੋਈ ਟੰਗ ਦੇਣਗੇ। ਉਹ ਹੁੰਦੀ ਆ ਲੋਕਾਂ ਨੂੰ ਦਿਖਾਉਣਾ ਵੀ ਅਸੀਂ ਆਪ ਦੁੱਧ ਧੋਤੇ ਆ। ਇੱਕ ਕਾਂ ਮਾਰ ਕੇ ਟੰਗਣਾ ਵੀ ਜਿਹੜਾ ਕਹਿੰਦੇ ਨਾ ਕਹਾਵਤ ਆ ਵੀ ਇੱਕ ਕਾਂ ਮਾਰ ਕੇ ਟੰਗੋ ਤੇ ਬਾਕੀ ਕਾਂ ਜਿਹੜੇ ਸਿੱਧੇ ਹੋ ਜਾਂਦੇ ਆ। ਇਹ ਇਹ ਜਿਹੜੀ ਆ, ਇਹ ਉਹਨਾਂ ਦੀ ਇਲੈਕਸ਼ਨ ਦੀ ਰਾਜਨੀਤੀ ਆ, ਵੋਟਾਂ ਲੈਣ ਦਾ ਸਟੰਟ ਆ।
ਜਿਸ ਤਰ੍ਹਾਂ ਕਿ ਇਸ ਵਕਤ ਇਲੈਕਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਧੜਾ ਧੜ ਅਸਤੀਫੇ ਦਿੱਤੇ ਜਾ ਰਹੇ ਨੇ ਕਿ ਬ੍ਰਿਜ ਭੂਸ਼ਣ ਆਸ਼ੂ ਜੀ ਜਿਹੜੇ ਸੀਗੇ, ਉਹਨਾਂ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ, ਨਾਲ ਲੱਗਦੇ ਹੋਰ ਵੀ ਕਈਆਂ ਨੇ ਉਹਨਾਂ ਦੇ ਅਸਤੀਫੇ ਦਿੱਤੇ ਨੇ। ਇੱਥੇ ਕਾਂਗਰਸ ਪਾਰਟੀ ਦੀ ਇਹ ਨਹੀਂ ਮੰਨਦੇ ਕਿ ਇੱਕ ਹਾਰ ਹੈ, ਇਹ ਲੱਗਦਾ ਕਿ ਕਾਂਗਰਸ ਪਾਰਟੀ ਪੰਜਾਬ ਚੋਂ ਖਤਮ ਹੁੰਦੀ ਜਾ ਰਹੀ।
ਨਹੀਂ, ਦੇਖੋ ਜੀ, ਕਾਂਗਰਸ ਪਾਰਟੀ ਕਦੀ ਵੀ ਖਤਮ ਨਹੀਂ ਹੋ ਸਕਦੀ, ਕਿਉਂਕਿ ਕਾਂਗਰਸ ਦਾ ਜਿਹੜਾ ਬਹੁਤ ਪੁਰਾਣਾ ਇਤਿਹਾਸ ਆ। ਮੈਂ ਇਹ ਗੱਲ ਕਹੂੰਗਾ ਵੀ ਇਹ ਜਿਹੜੀ ਜ਼ਿੰਮੇਵਾਰੀ ਜਿਨ੍ਹਾਂ ਬੰਦਿਆਂ ਨੇ ਇਲੈਕਸ਼ਨ 'ਚ ਲਈ ਸੀ, ਉਸ ਜ਼ਿੰਮੇਵਾਰੀ ਨੂੰ ਉਹਨਾਂ ਨੇ ਖੂਬ ਨਿਭਾਇਆ, ਪਰ ਉਹਨਾਂ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਕਿਉਂਕਿ ਜਦੋਂ ਪਿੱਛੇ ਹਾਰ ਹੋਈ ਸੀ, ਉਦੋਂ ਸੁਨੀਲ ਜਾਖੜ ਜੀ ਨੇ ਵੀ ਬੀਜੇਪੀ ਦੇ ਨੇ ਅਸਤੀਫਾ ਦਿੱਤਾ ਸੀ। ਉਹਨਾਂ ਨੇ ਮਨਜ਼ੂਰ ਕਰਨਾ ਨਾ ਕਰਨਾ ਉਹ ਪਾਰਟੀ ਤੇ ਡਿਪੈਂਡ ਕਰਦਾ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ 'ਚ ਤੁਸੀਂ ਵੇਖਿਆ ਬੀਜੇਪੀ ਦੀ ਹਾਰ ਹੋਈ, ਉਹ 'ਚ ਸੁਨੀਲ ਜਾਖੜ ਜੀ ਨੇ ਅਸਤੀਫਾ ਭੇਜਿਆ, ਉਹਨਾਂ ਨਹੀਂ ਪ੍ਰਵਾਨ ਕੀਤਾ। ਸਾਡੇ ਵੀ ਕਾਂਗਰਸ ਦੇ ਜਿਹੜੇ ਸੀਨੀਅਰ ਨੇ, ਉਹਨਾਂ ਨੇ ਆਪਣਾ ਅਸਤੀਫਾ ਭੇਜਿਆ। ਉਹ ਹਾਈ ਕਮਾਂਡ ਦਾ ਕੰਮ ਹੈ ਲੈਣਾ ਜਾਂ ਨਾ ਲੈਣਾ।
ਪਰ ਕੀ ਕਾਰਨ ਰਿਹਾ ਕਿ ਹਾਰ ਹੋਣ ਦਾ? ਉੱਥੇ ਏਡੇ ਏਡੇ ਆਪਣੇ ਬੈਠੇ ਸੀਗੇ ਲੀਡਰ ਬੈਠੇ ਸੀਗੇ, ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਬੈਠੇ ਸੀਗੇ। ਕੀ ਕਾਰਨ ਰਿਹਾ? ਕਾਂਗਰਸ ਨੂੰ ਲੋਕ ਪਸੰਦ ਕਰਦੇ ਸੀਗੇ ਲੁਧਿਆਣਾ ਦੇ ਵਿੱਚ, ਤੇ ਐਡੀ ਕੀ ਗੱਲ ਹੋ ਗਈ ਆਮ ਆਦਮੀ ਪਾਰਟੀ ਦੀ ਜਿੱਤ ਵੱਡੀ?
ਦੇਖੋ ਜੀ, ਸਾਰਾ ਜਿਹੜਾ ਪ੍ਰਜਾਤੰਤਰ ਸਰਕਾਰ ਦਾ ਲੁਧਿਆਣੇ ਲੱਗਾ ਸੀ ਇਲੈਕਸ਼ਨ ਜਿਤਾਉਣ ਵਾਸਤੇ ਆਮ ਆਦਮੀ ਨੂੰ, ਉਹਦੇ ਨਾਲ ਕੁਝ ਜਿਹੜੇ ਸਲੀਪਰ ਸੈੱਲ ਕਾਂਗਰਸ ਦੇ, ਉਹ ਵੀ ਨਾਲ ਉਹਨਾਂ ਦੇ ਲੱਗੇ ਸੀ।
ਮੈਂ ਜਿਹੜਾ ਕਾਂਗਰਸੀ, ਜਿਹਦੇ ਖੂਨ 'ਚ ਕਾਂਗਰਸ ਹੈ ਨਾ, ਉਹ ਕਦੀ ਵੀ ਵਿਰੋਧਤਾ ਨਹੀਂ ਕਰਦਾ। ਜਿਹੜੇ ਸਲੀਪਰ ਸੈੱਲ ਛੱਡੇ ਹੁੰਦੇ ਆ ਨਾ ਵਿਰੋਧੀ ਪਾਰਟੀਆਂ ਨੇ, ਉਹ ਜਿਹੜੇ ਆ ਉਹ ਘਾਤ ਲਾਉਂਦੇ ਆ, ਤੇ ਇਹੀ ਭੀਤਰ ਘਾਤ ਲੁਧਿਆਣੇ 'ਚ ਹੋਇਆ।
ਇਸ ਤੋਂ ਇਹ ਲੱਗਦਾ ਕਿ ਫਿਰ ਕਿਤੇ ਨਾ ਕਿਤੇ ਤੁਹਾਡਾ ਦਰਦ ਜਿਹੜਾ ਛਲਕ ਪੈਂਦਾ ਕਿ ਤੁਹਾਡੇ ਖੂਨ ਦੇ ਵਿੱਚ ਕਾਂਗਰਸ ਪਾਰਟੀ ਆ ਤੇ ਤੁਹਾਨੂੰ ਵੀ ਕਿਤੇ ਨਾ ਕਿਤੇ ਚੋਟ ਵੱਜੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਰਨਤਾਰਨ ਦੀ ਗੱਲ ਕਰ ਲੈਣਾ। ਤਰਨਤਾਰਨ 'ਚ ਕਾਂਗਰਸ ਨਹੀਂ ਹਰਦੀ, ਕਾਂਗਰਸ ਨੂੰ ਆਪਣੇ ਨੇ ਹਰਾਇਆ। ਕਿਉਂ? ਕਿਉਂਕਿ ਇੱਥੇ ਤਰਨਤਾਰਨ 'ਚ ਮੈਂ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਦੇ ਨਾਲ ਰਿਹਾ, ਮੇਰਾ ਧੜਾ ਨਹੀਂ ਹੈ ਕੋਈ, ਮੈਂ ਕਾਂਗਰਸੀ ਹਾਂ। ਪਰ ਲੋਕ ਜਿਹੜੇ ਵਿਰੋਧੀ ਆ ਜਾਂ ਕਾਂਗਰਸ ਦੇ ਨਵੇਂ ਆਏ ਹੋਏ ਵਰਕ ਲੀਡਰ ਨੇ, ਉਹ ਸਾਨੂੰ ਡਾਕਟਰ ਧਰਮਵੀਰ ਅਗਨੀਹੋਤਰੀ ਦਾ ਧੜਾ ਸਮਝਦੇ ਨੇ। ਹਿੰਦੂ ਹੋਣ ਦੇ ਨਾਤੇ ਸਾਨੂੰ ਉਹ ਦੱਬਣਾ ਚਾਹੁੰਦੇ ਨੇ, ਕਿਉਂਕਿ ਲੁਧਿਆਣੇ 'ਚ ਵੀ ਜੇ ਖਮਿਆਜਾ ਭੁਗਤਣਾ ਪਿਆ ਭਾਰਤ ਭੂਸ਼ਣ ਆਸ਼ੂ ਜੀ ਨੂੰ ਤੇ ਹਿੰਦੂ ਲੀਡਰ ਹੋਣ ਕਰਕੇ, ਤੇ ਮੈਂ ਵੀ ਜੇ ਤਰਨਤਾਰਨ 'ਚ ਮੇਰਾ ਨੁਕਸਾਨ ਹੋ ਰਿਹਾ ਤੇ ਹਿੰਦੂ ਹੋਣ ਕਰਕੇ। ਕਿਉਂ?
ਕੀ ਤੁਹਾਡੇ ਪਾਰਟੀ ਦੇ ਵਿੱਚ ਬੜਾ ਵਾਧਾ ਅਹੁ- ਅਹੁਦਾ ਸੀਗਾ, ਤੁਸੀਂ ਪਾਰਟੀ ਦੇ ਕਈ ਕੰਮ ਕੀਤੇ, ਤੁਸੀਂ ਉਸ ਵੇਲੇ ਪਾਰਟੀ ਦੇ ਨਾਲ ਜੁੜੇ ਰਹੇ ਜਿਸ ਵਕਤ ਪਾਰਟੀ ਦਾ ਇੱਥੇ ਕੋਈ ਵੀ ਵਰਕਰ ਕੰਮ ਕਰਨ ਦਾ ਚਾਹਵਾਨ ਨਹੀਂ ਸੀਗਾ। ਪਰ ਕੀ ਕਾਰਨ ਰਿਹਾ ਕਿ ਇਸ ਵਕਤ ਤੁਹਾਡੇ ਨਾਲ ਇੰਨੀ ਇਹ ਹੋ ਰਹੀ ਹੈ ਕਿ ਜਿਸ ਤਰ੍ਹਾਂ ਕਹਿ ਰਿਹਾ ਵਿਰੋਧਤਾ ਤੁਹਾਡੀ ਹੋ ਰਹੀ ਹੈ, ਜਿਸ ਤਰ੍ਹਾਂ ਤੁਹਾਨੂੰ ਬਾਹਰ ਕੱਢ ਦਿੱਤਾ ਗਿਆ ਪਾਰਟੀ ਤੋਂ?
ਵਿਰੋਧਤਾ ਸਰ ਇਹੋ ਹੀ ਮੈਂ ਤੁਹਾਨੂੰ ਮੇਨ ਦੱਸੀ ਗੱਲ ਵੀ ਇੱਕ ਤੇ ਜਿਹੜਾ ਪਿਛਲੇ ਪੰਦਰਾਂ ਸਾਲ ਤੋਂ ਅਸੀਂ, ਕਿਉਂਕਿ ਡਾਕਟਰ ਅਗਨੀਹੋਤਰੀ ਸਾਹਿਬ ਇੱਥੇ ਸੀ, ਹਲਕਾ ਇੰਚਾਰਜ ਸੀ, ਉਹ ਐਮਐਲਏ ਸੀ, ਉਹਨਾਂ ਦੇ ਨਾਲ ਵਿਚਰਦੇ ਰਹੇ, ਪਾਰਟੀ ਨੂੰ ਮਜ਼ਬੂਤ ਕੀਤਾ। ਉਹਨਾਂ ਨੇ ਮੈਨੂੰ ਬਲਾਕ ਪ੍ਰਧਾਨ ਬਣਾਇਆ ਸੀ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਜਿਹੜੇ ਆ ਉਹ ਰਹਿ ਗਏ, ਲਵਾਰਸ ਹੋ ਗਏ। ਇੱਥੇ ਕਾਫੀ ਲੀਡਰ ਆਏ ਨੇ ਜਿਹੜੇ ਟਿਕਟ ਦੇ ਦਾਅਵੇਦਾਰ ਨੇ, ਟਿਕਟਾਂ ਮੰਗਦੇ ਪਏ ਨੇ, ਪਰ ਉਹ ਕਾਂਗਰਸ ਨੂੰ ਮਜ਼ਬੂਤ ਨਹੀਂ ਕਰ ਰਹੇ, ਉਹ ਆਪਣੇ ਧੜੇ ਨੂੰ ਮਜ਼ਬੂਤ ਕਰ ਰਹੇ। ਦੋ ਹਜ਼ਾਰ ਬਾਈ ਤੋਂ ਲੈ ਕੇ ਉਹਨਾਂ ਦੇ ਜਾਣ ਤੋਂ ਬਾਅਦ ਦੋ ਹਜ਼ਾਰ ਪੱਚੀ ਤੱਕ, ਜਨਵਰੀ ਤੱਕ ਜਿਹੜਾ ਹਰ ਕਾਂਗਰਸ ਦੇ ਈਵੈਂਟ ਦੇ ਵਿੱਚ ਅਸੀਂ ਹਿੱਸਾ ਲਿਆ, ਜੋ ਵੀ ਪਾਰਟੀ ਦਾ ਹੁਕਮ ਆਉਂਦਾ ਸੀ। ਪਰ ਕੁਝ ਬਾਹਰੀ ਲੋਕਾਂ ਨੇ ਇੱਥੇ ਆ ਕੇ ਆਪਣੇ ਚਹੇਤਿਆਂ ਨੂੰ ਅੱਗੇ ਲਾਉਣ ਕਰਕੇ ਜਿਹੜਾ ਉਹ ਕਾਂਗਰਸ ਦਾ ਨੁਕਸਾਨ ਕੀਤਾ।
ਹੁਣ ਆਖਿਰ ਦੇ ਵਿੱਚ ਤੁਸੀਂ ਕੀ ਮੈਸੇਜ ਕਰਨਾ ਚਾਹੁੰਦੇ ਜੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਜਾਂ ਆਪਣੇ ਲੀਡਰਾਂ ਨੂੰ?
ਮੈਂ ਆਪਣੇ ਕਾਂਗਰਸ ਦੇ ਵਰਕਰਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਪੁਰਾਣੇ ਕਾਂਗਰਸੀ ਜਿਹੜੇ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਨਾਲ ਚੱਲਦੇ ਰਹੇ ਆ, ਕਿਉਂਕਿ ਉਸ ਤੋਂ ਪਹਿਲਾਂ ਤੇ ਇੱਥੇ ਕਾਂਗਰਸ ਜਿਹੜੀ ਲਵਾਰਸ ਹੁੰਦੀ ਸੀ, ਜਿਹੜਾ ਆਉਂਦਾ ਸੀ ਟਿਕਟ ਲੜਦਾ ਸੀ ਤੇ ਮੁੜ ਕੇ ਦਿੱਲੀ ਜਾਂ ਚੰਡੀਗੜ੍ਹ ਜਾ ਕੇ ਬਹਿ ਜਾਂਦਾ ਹੈ। ਜੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਐਮਐਲਏ ਸਾਹਿਬ ਰਹੇ ਨੇ, ਉਹਨਾਂ ਨਾਲ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਉਹਨਾਂ ਦੇ ਜਿਹੜੀ ਸੋਚ ਨੂੰ ਅੱਗੇ ਵਧਾਈਏ। ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਉਹਦੇ ਨਾਲ ਚੱਲ ਕੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ।
ਇਹ ਸਨ ਜੀ ਕਾਂਗਰਸ ਪਾਰਟੀ ਦੇ ਸਾਬਕਾ ਬਲਾਕ ਪ੍ਰਧਾਨ, ਜਿਨ੍ਹਾਂ ਨੇ ਇਹ ਵੀ ਸੰਦੇਸ਼ ਦਿੱਤਾ ਹੈ ਕਿ ਮੇਰੇ ਖੂਨ ਦੇ ਵਿੱਚ ਕਾਂਗਰਸ ਪਾਰਟੀ ਬੋਲਦੀ ਹੈ, ਚਾਹੇ ਜੋ ਮਰਜ਼ੀ ਹੋ ਜਾਵੇ ਮੈਂ ਕਾਂਗਰਸ ਪਾਰਟੀ ਨੂੰ ਨਹੀਂ ਛੱਡ ਸਕਦਾ, ਮੇਰੀ ਮਾਂ ਬੋਲੀ ਪਾਰਟੀ ਹੈ। ਤੇ ਮਜੀਠੀਆ ਸਾਹਿਬ ਦੇ ਵੀ ਹੱਕ ਵਿੱਚ ਬੋਲੇ ਨੇ ਕਿ ਜੇਕਰ ਇਹ ਬਦਲਾਖੋਰੀ ਦਾ ਸਿਸਟਮ ਨਾ ਹੁੰਦਾ ਤੇ ਇਹ ਕਦੀ ਵੀ ਉਹਨਾਂ ਤੇ ਪਰਚਾ ਨਹੀਂ ਦਰਜ ਹੋਣਾ, ਕਿਉਂਕਿ ਜੇ ਪਰਚਾ ਦਰਜ ਕਰਨਾ ਹੁੰਦਾ ਤੇ ਇਹ ਦੋ ਸਾਲ ਪਹਿਲੋਂ ਕਰ ਸਕਦੇ ਸੀ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਜੋ ਇਹਨਾਂ ਨੇ ਵਿਚਾਰ ਦਿੱਤੇ ਨੇ ਬਿਲਕੁਲ ਸਹੀ ਆ, ਤੇ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਕਿ ਇਹ ਸਹੀ ਨੇ ਜਾਂ ਗਲਤ ਨੇ। ਤਦ ਤੱਕ ਤੁਸੀਂ ਦੇਖ ਰਹੇ ਹੋ Rozana Speed News, ਮੈਂ ਹਾਂ ਨਿਸ਼ਾਨ ਸਹੋਤਾ, ਤਰਨਤਾਰਨ।